ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Deep Matharu ਤੇ ਉਸਦੀ ਵਾਈਫ ਸੰਦੀਪ ਇੱਕ ਲੰਮੇ ਟਾਈਮ ਤੋਂ ਇੱਕ ਦੂਜੇ ਤੋਂ ਵੱਖ-ਵੱਖ ਰਹਿੰਦੇ ਪਏ ਨੇ। ਸੰਦੀਪ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿੰਦੀ ਪਈ ਤੇ ਜਿਸ ਤੋਂ ਬਾਅਦ Deep Matharu ਦੀਆਂ ਵੀਡੀਓਜ਼ ਨੀਚੇ ਅਕਸਰ ਕਮੈਂਟ ਕੀਤੇ ਜਾਂਦੇ ਨੇ ਇਹਨਾਂ ਦੇ ਚਾਹਣ ਵਾਲਿਆਂ ਦੁਆਰਾ ਕਿ ਸੰਦੀਪ ਕਿਉਂ ਤੁਹਾਡੇ ਤੋਂ ਦੂਰ ਰਹਿੰਦੀ ਆ, ਉਹ ਕਿਉਂ ਪੇਕੇ ਰਹਿੰਦੀ ਪਈ ਹੈਗੀ। ਇਹਨਾਂ ਦੇ ਚਾਹਣ ਵਾਲਿਆਂ ਦੁਆਰਾ ਇਹ ਵੀ ਕਿਹਾ ਗਿਆ ਕਿ ਇਹਨਾਂ ਦਾ Divorce ਹੋਣ ਵਾਲਾ ਗਾ ਜਲਦ ਹੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਸੰਦੀਪ ਦੇ ਭਰਾ ਨੇ ਚੁੱਪ ਤੋੜੀ ਆ, ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ Deep Matharu ਤੇ ਸੰਦੀਪ ਦੇ ਵਿੱਚ ਕੁਝ ਮਿਸਅੰਡਰਸਟੈਂਡਿੰਗਸ ਹੋਈਆਂ ਨੇ ਜਾਂ ਕੋਈ ਗਲਤੀਆਂ ਕੀਤੀਆਂ ਨੇ Deep Matharu ਨੇ, ਜੋ ਉਹ ਵਾਰ-ਵਾਰ ਗਲਤੀਆਂ ਕਰਦਾ ਪਿਆ ਗਾ, ਜਿਹਦੇ ਚੱਲਦਿਆਂ ਅਸੀਂ ਸੰਦੀਪ ਨੂੰ ਇੱਥੇ ਲਿਆਂਦਾ ਸੀਗਾ ਤੇ ਹੁਣ ਜਲਦ ਹੀ ਸੰਦੀਪ ਤੇ Deep Matharu ਦੋਨੇ ਇਕੱਠੇ ਹੋਣ ਵਾਲੇ ਨੇ ਤੇ ਅਸੀਂ ਦੋਨੋਂ ਪਰਿਵਾਰ ਹੁਣ ਇੱਕ ਦੂਜੇ ਨਾਲ ਗੱਲ ਕਰਨ ਜਾ ਰਹੇ ਹਾਂ ਤੇ Deep Matharu ਆਪਣੀਆਂ ਗਲਤੀਆਂ ਦੀ ਮਾਫੀ ਮੰਗ ਲਵੇ। ਸੋ ਲੋਕਾਂ ਦੁਆਰਾ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ Deep Matharu ਦੀਆਂ ਅਕਸਰ ਹੀ ਚੈਟਾਂ ਲੀਕ ਹੁੰਦੀਆਂ ਰਹਿੰਦੀਆਂ, ਜਿੱਥੇ ਕਿ ਉਹ ਕੁੜੀਆਂ ਦੇ ਵੱਖ-ਵੱਖ ਕੁੜੀਆਂ ਦੇ ਰਿਪਲਾਈ ਕਰਦਾ ਰਹਿੰਦਾ, ਉਹਨਾਂ ਨੂੰ ਮੈਸੇਜ ਕਰਦਾ ਰਹਿੰਦਾ ਹੈਗਾ ਤੇ ਜਿਸ ਤੋਂ ਬਾਅਦ ਲੋਕ ਇਹ ਵੀ ਕਹਿੰਦੇ ਪਏ ਨੇ ਕਿ ਹੋ ਸਕਦਾ ਕਿ ਉਹਨਾਂ ਦੀ ਚੈਟ ਕਰਕੇ ਹੀ Deep Matharu ਦੀ ਵਾਈਫ ਸੰਦੀਪ ਦੀਪ ਨੂੰ ਛੱਡ ਕੇ ਗਈ ਹੋਵੇ, ਕਿਉਂਕਿ Deep Matharu ਦੀ ਚੈਟ ਹੈ ਜਿਹੜੀ ਕਿ ਉਹ ਬਹੁਤ ਵਾਰ ਲੀਕ ਹੋ ਚੁੱਕੀ ਹੈਗੀ। ਵੱਖ-ਵੱਖ ਰੋਸਟਰਾਂ ਦੁਆਰਾ ਇਸ ਦੀ ਚੈਟ ਨੂੰ ਦਿਖਾਇਆ ਗਿਆ ਹੈਗਾ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਵਿੱਚ ਹੋਇਆ ਕੀ ਹੋਣਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।